ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਪੰਚ ਗੁਰਨਾਮ ਸਿੰਘ ਚੀਮਾ, ਪਿੰਡ ਸਿੰਘੋਵਾਲ। ਮੈਨੂੰ ਪਿਆਰੇ ਪਿੰਡ ਵਾਸੀਆਂ ਨੇ ਮੈਨੂੰ ਬਹੁਤ ਹੀ ਤਹਿ ਦਿਲੋਂ ਹੋ ਕੇ ਮਾਣ ਬਖਸ਼ਿਆ। ਪੰਦਰਾਂ ਅਕਤੂਬਰ ਨੂੰ ਮੈਨੂੰ ਇਹਨਾਂ ਨੇ ਸਰਪੰਚੀ ਦੀਆਂ ਵੋਟਾਂ ਪਾ ਕੇ ਸਰਪੰਚ ਬਣਾਇਆ ਜੀ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਹੈ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਨੇ?
ਪਹਿਲੇ ਪਿਛਲੀ ਪੰਚਾਇਤ 'ਚ ਮਤਲਬ ਕਿ ਪਹਿਲਾਂ ਆਪਾਂ ਰਸਤਾ ਬਣਾਇਆ ਆਪਣਾ, ਸਰਪੰਚ ਨਹੀਂ ਬਣੇ, ਆਪਣਾ ਬਾਈਪਾਸ ਨੂੰ ਇੱਥੋਂ ਲਿੰਕ ਕਰਦਾ ਆਪਣਾ ਰੋਡ, ਬਾਰਾਂ ਫੁੱਟ ਰੋਡ ਅਸੀਂ ਲਿੰਕ ਕੀਤਾ ਆਪਣੇ ਹਾਈਵੇ ਨਾਲ। ਹੋਰ ਵੀ ਪਿੰਡ ਦੇ ਜਿਹੜੇ ਕੰਮ ਕੀਤੇ, ਪਰ ਹੁਣ ਜਦੋਂ ਅਸੀਂ ਆਪ ਪੰਚ ਸਰਪੰਚ ਬਣਨ ਤੋਂ ਬਾਅਦ ਆਪਾਂ ਇੱਕ ਮੜੀਆਂ ਦਾ ਰਸਤਾ ਮੇਨ ਸਾਰੇ ਪਿੰਡ ਨੇ ਕਿਹਾ ਸੀ ਵੀ ਇਹ ਉਹ ਸ਼ੁਰੂ ਕੀਤਾ, ਉਹ ਵੀ ਹੁਣ ਹਫ਼ਤੇ ਦਸ ਦਿਨ ਤੱਕ ਤਿਆਰ ਹੋ ਜਾਏਗਾ। ਹੋਰ ਪਿੰਡ ਦੀ ਸਾਫ਼ ਸਫਾਈ ਜਿਹੜੀ ਸਕੂਲ 'ਚ ਜਿਹੜਾ ਕੋਈ ਮਤਲਬ ਕਿ ਸਾਰਾ ਕੁਛ, ਹੋਰ ਪਿੰਡ ਵਾਸੀਆਂ ਦੇ ਜਿਹੜੇ ਕੰਮ ਨੇ ਅਸੀਂ ਤਹਿ ਦਿਲ ਹੋ ਕੇ ਕਰ ਰਹੇ ਹਾਂ। ਕੋਈ ਪਾਰਟੀਬਾਜ਼ੀ ਨਹੀਂ, ਫਿਰ ਵੀ ਅਸੀਂ ਮਤਲਬ ਕੋਈ ਪਾਰਟੀਬਾਜ਼ੀ ਨਹੀਂ ਕਰ ਰਹੇ।
ਜੀ ਸਰ, ਤੁਸੀਂ ਆਮ ਦੇਖਿਆ ਹੋਵੇਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ ਨੇ, ਔਰ ਜਦੋਂ ਪਿੰਡ ਦੇ ਵਿੱਚ ਇੰਟਰ ਕਰੀਦਾ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ। ਸੋ ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਹੈ, ਨੌਜਵਾਨਾਂ ਵਾਸਤੇ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ। ਸੋ ਕਾਫੀ ਸੁੱਖ ਸਹੂਲਤਾਂ ਦਾ ਅ, ਪਿੰਡ ਜਿਹੜਾ ਅ, ਅ, ਦਿੱਖ ਨਜ਼ਰ ਆਉਂਦੀ ਆ। ਸੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਇਹੋ ਜਿਹੀ ਸੁਵਿਧਾ ਹੈਗੀ ਹੈ?
ਸਾਡੇ ਪਿੰਡ ਪਹਿਲਾਂ ਬਣੀ ਆ, ਚਲੋ ਅਸੀਂ ਉਹਨੂੰ ਅਪਰੂਵ ਕਰਾਂਗੇ ਜੀ। ਬਣੀ ਓਪਨ ਜਿੰਮ ਬਣੀ ਆ, ਛੋਟੀ ਹੈ ਮਤਲਬ। ਅਸੀਂ ਹੁਣ ਮਤਲਬ ਕਿ ਮਤੇ ਪਾਏ ਆ ਅਤੇ ਨਰੇਗਾ 'ਚੋਂ ਮਤਲਬ ਅਸੀਂ ਕੰਮ ਕਰਾਵਾਂਗੇ।
ਕੀ ਪਾਰਕਿੰਗ ਵਗੈਰਾ ਦਾ ਕੋਈ ਇੱਥੇ ਆਪਣੇ ਕੋਲ ਹੈਗਾ ਪਹਿਲਾਂ?
ਪਾਰਕਿੰਗ ਨਹੀਂ, ਉਹ ਹੀ ਪਾਰਕ ਛੋਟਾ ਪਾਰਕ ਹੈ ਮਤਲਬ।
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਕਾਫੀ ਬਣੇ ਹੁੰਦੇ, ਸੋ ਜਿਨ੍ਹਾਂ ਗਰੀਬਾਂ ਨੂੰ ਰਾਸ਼ਨ ਹੁਣ ਤੱਕ ਨਹੀਂ ਪਹੁੰਚਦਾ, ਕੀ ਤੁਹਾਡੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਹੀਂ, ਸਾਡੀ ਅਗਵਾਈ ਜਦੋਂ ਦੇ ਸਾਡੀ ਆਮ ਸਰਕਾਰ ਆਈ, ਅਸੀਂ ਆਪ ਜਾ ਕੇ ਕਣਕ ਵੰਡਾਉਂਦੇ ਹਾਂ। ਅਸੀਂ ਜਾ ਕੇ ਅਸੀਂ ਮਤਲਬ ਕਿ ਇਹੋ ਜਿਹੀ ਕੋਈ ਰਿਪੋਰਟ ਨਹੀਂ ਆਈ ਸਾਡੀ ਕੋਈ। ਜੇ ਕਿਸੇ ਦਾ ਹੋਵੇ ਤਾਂ ਅਸੀਂ ਆਪ ਜਾ ਕੇ ਕਰਾਉਂਦੇ ਹਾਂ।
ਕੀ ਰਾਸ਼ਨ ਕਾਰਡ ਸਾਰੇ ਲਗਭਗ ਠੀਕ ਬਣੇ?
ਰਾਸ਼ਨ ਕਾਰਡ ਠੀਕ ਬਣੇ ਸਾਰਿਆਂ ਦੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ ਜਾਂ ਇੱਥੇ ਕੋਈ ਸਟਾਫ ਦੀ ਕਮੀ ਲੱਗਦੀ ਆ?
ਨਹੀਂ, ਅਪਡੇਟ ਨਹੀਂ ਜੀ, ਇੱਥੇ ਮਤਲਬ ਕਿ ਸ਼ਹਿਰ ਲਾਗੇ ਹੋਣ ਕਰਕੇ, ਮਤਲਬ ਕਿ ਗੌਰਮੈਂਟ ਹਾਈ ਸਕੂਲ ਸਕੂਲ ਸਰਕਾਰੀ ਹੈਗਾ ਲਾਗੇ, ਅਤੇ ਇਸ ਕਰਕੇ ਮਤਲਬ ਅਪਗ੍ਰੇਡ ਨਹੀਂ ਅਸੀਂ ਕਿਹਾ। ਅਤੇ ਹੋਸਪਿਟਲ ਜਿਹੜਾ ਹੈਗਾ ਉਹਨੂੰ ਅਪਗ੍ਰੇਡ ਕੀਤਾ ਅਸੀਂ। ਹੁਣ ਭਗਵੰਤ ਮਾਨ ਦੀ ਅਗਵਾਈ ਹੇਠ ਦੋ ਲੱਖ ਵੀਹ ਹਜ਼ਾਰ ਰੁਪਈਆ, ਦੋ ਕਰੋੜ ਵੀਹ ਵੀਹ ਲੱਖ ਰੁਪਈਆ ਆਇਆ ਅਤੇ ਉਹ ਉਹਨਾਂ ਨੂੰ ਉੱਥੇ ਕੰਮ ਚੱਲ ਰਿਹਾ ਹੋਸਪਿਟਲ 'ਚ।
ਜੀ ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ। ਸੋ ਇੱਕ ਸਰਪੰਚ ਹੋਣ ਦੇ ਨਾਤੇ ਕਿਵੇਂ ਦੇਖਦੇ ਹੋ?
ਨਹੀਂ, ਨਜਾਇਜ਼ ਨਾਮ ਨਹੀਂ ਪਾਏ ਗਏ, ਨਾ ਅਸੀਂ ਕੋਈ ਰਾਸ਼ਨ ਕਾਰਡ 'ਚ ਪਾਇਆ ਨਜਾਇਜ਼ ਅਤੇ ਨਾ ਅਸੀਂ ਨਰੇਗਾ 'ਚ ਕੋਈ ਨਜਾਇਜ਼ ਪਾਇਆ।
ਸਰ, ਜਿਹੜਾ ਤੁਸੀਂ ਪਹਿਲ ਦੇ ਆਧਾਰ 'ਤੇ ਪਿੰਡ ਦੇ ਵਿੱਚ ਹੁਣੇ ਕਹੀਂ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸੁੱਖ ਸਹੂਲਤਾਂ ਤਾਂ ਚਲੋ ਅਸੀਂ ਸਾਫ਼ ਸਫਾਈ ਪਿੰਡ ਦੇ ਆਲੇ ਦੁਆਲੇ ਬਹੁਤ ਮਤਲਬ ਕੰਮ ਹੋਣ ਵਾਲਾ ਸੀ, ਗੰਦ ਬਹੁਤ ਹੀ, ਨਾਲੀਆਂ ਦਾ ਭੰਗ ਬੜੀ ਹੁੰਦੀ, ਉਹ ਸਭ ਕੰਮ ਕੀਤਾ। ਮੇਨ ਸਾਡਾ ਮੜੀਆਂ ਦਾ ਰਸਤਾ ਸੀ, ਉਹ ਅਸੀਂ ਤੁਸੀਂ ਵੇਖ ਸਕਦੇ ਅਸੀਂ ਕੰਮ ਸ਼ੁਰੂ ਕੀਤਾ।
ਜੀ ਸਰ, ਸੀਵਰੇਜ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਨਹੀਂ?
ਨਹੀਂ, ਸਾਡੇ ਪਿੰਡ ਨਹੀਂ ਸੀਵਰੇਜ, ਸਾਡੇ ਪਿੰਡ ਦੋ ਛੱਪੜ ਨੇ, ਇੱਕ ਇਹ ਲਾਗੇ ਇੱਕ ਉਸ ਸਾਈਡ ਹੈ। ਪਾਣੀ ਸਾਰਾ ਮਤਲਬ ਕਿਤੇ ਨਿਕਾਸ ਵਧੀਆ ਚੱਲ ਰਿਹਾ।
ਜੀ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਠਾਲੇ ਪੈਂਦੇ ਆ, ਧੱਕੇ ਖਾਣੇ ਪੈਂਦੇ ਆ, ਸੋ ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਨਹੀਂ, ਸਾਡੀ ਜ਼ਿੰਮੇਵਾਰੀ ਨਿਭਾ ਰਹੇ ਜੇ। ਅਸੀਂ ਪਹਿਲਾਂ ਥਾਣੇ ਕਹਿ ਕੇ ਰੱਖਿਆ ਵੀ ਸਾਡੇ ਪਿੰਡ ਪੁਲਿਸ ਨਹੀਂ ਆਏਗੀ, ਅਸੀਂ ਆਪਣੇ ਘਰ ਫੈਸਲਾ ਕਰਨੇ ਆ। ਇੱਥੇ ਅਸੀਂ ਆਹ ਪੈਡ ਰੱਖਿਆ, ਇੱਥੇ ਅਸੀਂ ਰਾਜੀਨਾਮਾ ਜਿੱਦਾਂ ਪੁਲਿਸ ਕਰਦੇ ਇੱਥੇ ਘਰ ਹੀ ਕਰ ਲਈਦਾ ਅਸੀਂ। ਬਾਕੀ ਨਸ਼ਿਆਂ ਦੇ ਵਿਰੁੱਧ ਅਸੀਂ ਬਹੁਤ ਹਾਂ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪਿੰਡ 'ਚ ਮਤਲਬ ਅਸੀਂ ਇਹੋ ਜਿਹਾ ਕੰਮ ਨਹੀਂ ਹੋਣ ਦਿੱਤਾ, ਨਾ ਕਿਸੇ ਨੂੰ ਵੇਚਣ ਦਿੱਤਾ, ਨਾ ਖਾਣ ਦਿੱਤਾ।
ਹਾਂਜੀ
ਇੱਕ ਸਮੂਹ ਚੱਕ ਦੇ ਆ ਕੇ ਦੁਕਾਨ ਪਾਈ ਸੀ, ਮੈਨੂੰ ਪਤਾ ਲੱਗਾ, ਉਹਨੂੰ ਮੈਂ ਜਾ ਕੇ ਪੁੱਛਿਆ ਜਾ ਕੇ, ਕਹਿੰਦਾ ਮੈਂ ਪਹਿਲਾਂ ਕਰਦਾ ਸੀ ਅਤੇ ਹੁਣ ਨਹੀਂ ਕਰਦਾ। ਪਰ ਉਹਨੂੰ ਮੈਂ ਕਿਹਾ ਵੀ ਤੂੰ ਬੰਦ ਕਰ ਦੇ, ਉਹਦਾ ਸ਼ਟਰ ਬੰਦ ਕਰਾ ਤਾ।
ਜੀ ਸਰ, ਬਲਾਕ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਬਲਾਕ ਪ੍ਰਧਾਨ ਵੀ ਰਹਿ ਚੁੱਕੇ ਹੋ, ਸੋ ਕੀ ਅਹ, ਪੰਜਾਬ ਸਰਕਾਰ ਦੇ ਕੰਮਾਂ ਲਈ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਵੱਲੋਂ ਕੋਈ ਨਹੀਂ, ਮੈਂ ਬਹੁਤ ਵਧੀਆ ਕੰਮ ਭਲਾ ਕਿੰਨੀਆਂ ਨੌਕਰੀਆਂ ਦਿੱਤੀਆਂ ਜਾ ਰਹੀਆਂ, ਇਮਾਨਦਾਰੀ ਚੱਲ ਰਹੀ ਹੈ।
ਜੀ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਸੋ ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਸੋ ਕਿਵੇਂ ਦੇਖਿਆ ਜਾਂਦਾ?
ਨਹੀਂ, ਅਸੀਂ ਮਤਲਬ ਧੜੀ ਬੰਦੇ ਅਸੀਂ ਕਰਦੇ ਨਹੀਂ ਗੇ। ਜਿਹੜਾ ਵੀ ਮਤਲਬ ਜੋ ਸਹੂਲਤ ਆ, ਇਹ ਤੁਹਾਡੇ ਸਾਹਮਣੇ ਹੁਣ ਵੇਖ ਕੇ ਗਿਆ, ਇੱਕ ਇਹ ਸਾਈਨ ਕਰਾ ਕੇ ਗਿਆ ਵਾ ਆਪਣੇ ਲੇਬਰ ਕਾਰਡ ਦੇ।
ਜੀ
ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ, ਜੋ ਵੈਲਫੇਅਰ ਆ ਰਿਹਾ ਅਸੀਂ ਮੰਨਣ ਵਾਲੇ ਫੌਜੀ ਹੋਣ ਦੇ ਨਾਤੇ ਸਾਨੂੰ।
ਜੀ ਸਰ। ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸੋ ਨਵੇਂ ਫਾਰਮ ਵੀ ਭਰੇ ਗਏ ਆ। ਤੁਹਾਡੇ ਪਿੰਡ 'ਚ ਕਿੰਨੀਆਂ ਕੱਚੇ ਕੋਠਿਆਂ ਗ੍ਰਾਂਟ ਆਈ, ਉਹ ਕਿੰਨੇ ਨਵੇਂ ਭਰੇ ਗਏ?
ਸਾਡੇ ਪਿੰਡ ਅਸੀਂ ਵੀਹ ਫਾਰਮ ਭਰੇ ਗਏ ਸਾਡੇ ਪਿੰਡ 'ਚ।
ਸਰ, ਕੋਈ ਕੱਚੇ ਕੋਠਿਆਂ ਗ੍ਰਾਂਟ ਆਈ ਵੀ ਪਹਿਲੇ ਜਿਹੜੇ ਭਰੇ ਗਏ?
ਇੱਕ ਇੱਕ ਗ੍ਰਾਂਟ ਆਈ ਸਾਡੇ ਪਿੰਡ 'ਚ ਪਹਿਲਾਂ ਵਾਲੇ 'ਚੋਂ, ਪਰ ਹੁਣ ਵੀਹ ਅਸੀਂ ਹੋਰ ਭਰੇ ਆ। ਫਲੱਸ਼ਾਂ ਦੇ ਵੀ ਅਸੀਂ ਫਾਰਮ ਭਰੇ ਆ।
ਜੀ ਸਰ, ਸੱਦਾ ਦੇ ਪੈਸੇ ਪਿੰਡਾਂ 'ਚ ਆਉਂਦੇ ਆ, ਕਿ ਤੁਹਾਡਾ ਤੁਹਾਡੇ ਪਿੰਡ 'ਚ ਕੋਈ ਸਹੂਲਤ ਆਈ?
ਪਹਿਲਾਂ ਸਾਡੇ ਪਿੰਡ ਪਹਿਲਾਂ ਪਏ ਮਿਲੇ ਆ ਪਹਿਲੇ ਮਤਲਬ ਕਿ ਸਰਕਾਰ 'ਚ, ਪਰ ਹੁਣ ਸਾਡੇ ਦੋ ਇੱਕ ਦੋ ਨੇ ਭਰੇ ਆ, ਪਰ ਪਹਿਲਾਂ ਮਿਲੇ ਸਾਡੇ ਪਿੰਡ ਕੋਈ ਦਸ ਕੁ ਆਦਮੀਆਂ ਨੂੰ ਮਿਲੇ ਆ ਸ਼ੈੱਡਾਂ ਦੇ ਪੈਸੇ।
ਪਿੰਡ ਵਾਲਿਆਂ ਨੂੰ ਮੈਸੇਜ ਕੀ ਦੇਣਾ ਚਾਹੋਗੇ? ਤੁਹਾਨੂੰ ਉਹਨਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਉਹ ਕੀ ਕੀ ਮੈਸੇਜ ਕੀ ਦੇਣਾ ਚਾਹੋਗੇ?
ਪਿੰਡ ਵਾਲਿਆਂ ਨੂੰ ਅਸੀਂ ਭਾਈਚਾਰਾ ਜੀ ਇਹੋ ਹੀ ਮੈਸੇਜ ਦਿੰਦੇ ਹਾਂ ਵੀ ਕੋਈ ਮਤਲਬ ਜ਼ਿਆਦਾਤਰ ਅਸੀਂ ਨਸ਼ਿਆਂ ਦੇ ਵਿਰੁੱਧ ਚੱਲ ਰਹੇ ਹਾਂ ਜੀ, ਯੁੱਧ ਨਸ਼ਿਆਂ ਵਿਰੁੱਧ। ਕੋਈ ਮਤਲਬ ਕੀ ਹੈ, ਮੈਂ ਕਿਹਾ ਵੀ ਉਹ ਬੰਦਾ ਬਖਸ਼ਿਆ ਨਹੀਂ ਜਾਏਗਾ ਜਿਹੜਾ ਨਸ਼ਾ ਕਰੇਗਾ ਜਾਂ ਵੇਚੇਗਾ। ਉਸ ਕਰਕੇ ਮਤਲਬ ਸਾਰਾ ਪਿੰਡ ਉਹ ਨਹੀਂ, ਸਾਡੇ ਕੋਈ ਮਤਲਬ ਕਿ ਇਹੋ ਜਿਹਾ ਬੰਦਾ ਨਹੀਂ ਹੈਗਾ। ਜਿਹੜੇ ਹੈਗੇ ਉਹਨਾਂ ਨੂੰ ਅਸੀਂ ਸਚੇਤ ਕਰ ਰਹੇ ਹਾਂ ਕਿ ਨਾ ਅਸੀਂ ਨਸ਼ਾ ਵੇਚਣ ਦੇਣਾ ਜੇ ਅਤੇ ਨਾ ਹੀ ਨਸ਼ਾ ਕਰਨ ਦੇਣਾ ਜੇ।